Aam Aadmi Party ਦੀ ਵਿਧਾਇਕ ਨੀਨਾ ਮਿੱਤਲ ਨੇ ਸ਼ਰੇਆਮ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਕਰ ਦਿੱਤੀ ਆ। ਨੀਨਾ ਮਿੱਤਲ ਜੋ ਪਹਿਲੀ ਦਫਾ ਆਮ ਆਦਮੀ ਪਾਰਟੀ ਦੇ ਵਿਧਾਇਕ ਬਣੇ ਨੇ ਵਿਧਾਨ ਸਭਾ ਹਲਕਾ ਰਾਜਪੁਰਾ ਤੋਂ, ਉਹਨਾਂ ਨੇ ਜਿੱਥੇ ਵੋਟ ਪਾਈ ਆ, ਆਪਣੇ ਅਧਿਕਾਰ ਦੀ ਵਰਤੋਂ ਕੀਤੀ ਆ, ਉੱਥੇ ਕਾਨੂੰਨ ਦੀ ਦੁਰਵਰਤੋਂ ਤੇ ਉਲੰਘਣਾ ਵੀ ਕਰ ਦਿੱਤੀ ਆ। ਆਮ ਆਦਮੀ ਪਾਰਟੀ ਦੀ ਇਸ ਵਿਧਾਇਕ ਨੇ ਵੋਟ ਪਾ ਕੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ, ਜਿਹਦੇ 'ਚ ਉਹ ਆਪਣੀ ਹੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਂਦੇ ਦਿਖਾਈ ਦਿੰਦੇ ਨੇ। ਪਹਿਲੀ ਗੱਲ ਕਿ ਤੁਸੀਂ ਵੋਟ ਪਾ ਕੇ ਸਾਂਝੀ ਨਹੀਂ ਕਰ ਸਕਦੇ ਕਿ ਤੁਸੀਂ ਕਿਸ ਉਮੀਦਵਾਰ ਨੂੰ ਵੋਟ ਪਾਈ ਹੈ। ਦੂਜੀ ਗੱਲ ਕਿ ਤੁਸੀਂ ਆਪਣਾ ਉੱਥੇ ਮੋਬਾਈਲ ਨਹੀਂ ਲਿਜਾ ਸਕਦੇ ਸੀ। ਹੁਣ ਜ਼ਿਲ੍ਹਾ ਪਟਿਆਲਾ ਦੇ ਡਿਪਟੀ ਕਮਿਸ਼ਨਰ ਤੇ ਰਿਟਰਨਿੰਗ ਅਫਸਰ ਨੇ ਕਹਿ ਦਿੱਤਾ ਕਿ ਅਗਰ ਅਜਿਹੀ ਉਲੰਘਣਾ ਹੋਈ ਆ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨੀਨਾ ਮਿੱਤਲ ਵਿਵਾਦਾਂ ਵਿੱਚ ਘਿਰ ਗਏ ਨੇ। ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਵੋਟ ਪਾਉਣ ਦੀ ਵੀਡੀਓ ਪਾਈ ਹੈ, ਜਿਸ ਕਰਕੇ ਸਵਾਲ ਖੜੇ ਹੋ ਗਏ ਨੇ। ਰਾਜਪੁਰਾ ਵਿਧਾਨ ਸਭਾ ਹਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੀਨਾ ਮਿੱਤਲ ਨੇ ਵੋਟ ਪਾਉਣ ਦੀ ਵੀਡੀਓ ਇੰਟਰਨੈਟ ਮੀਡੀਆ ਤੇ ਸਾਂਝੀ ਕੀਤੀ ਆ। ਪੋਲਿੰਗ ਬੂਥ ਅੰਦਰ ਮੋਬਾਈਲ ਲੈ ਕੇ ਵੀ ਉਹ ਗਏ ਨੇ, ਜਦ ਕਿ ਮੋਬਾਈਲ ਫੋਨ ਲਿਜਾਣ ਦੀ ਇਜਾਜ਼ਤ ਨਹੀਂ ਸੀ। ਇਸ ਵਿਧਾਇਕ ਵੱਲੋਂ ਸਾਂਝੀ ਕੀਤੀ ਗਈ ਵੀਡੀਓ ਤੇ ਸਵਾਲ ਖੜੇ ਹੋਣ ਲੱਗ ਪਏ ਨੇ। ਰਾਜਪੁਰਾ ਤੋਂ ਨੀਨਾ ਮਿੱਤਲ ਵਿਧਾਇਕ ਨੇ, ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਪਾਰ ਸੈੱਲ ਦੇ ਪ੍ਰਧਾਨ ਰਹਿ ਚੁੱਕੇ ਨੇ। 2022 ਦੇ ਵਿੱਚ ਉਹ ਵਿਧਾਇਕ ਬਣਦੇ ਨੇ। ਉਹਨਾਂ ਨੇ ਵੋਟ ਪਾਉਣ ਦੀ ਜਿਹੜੀ ਵੀਡੀਓ ਇੰਟਰਨੈਟ ਮੀਡੀਆ ਤੇ ਸਾਂਝੀ ਕੀਤੀ ਆ, ਸਵਾਲ ਖੜੇ ਹੋਣ ਲੱਗ ਪਏ ਨੇ। ਪੋਲਿੰਗ ਬੂਥ ਅੰਦਰ ਮੋਬਾਈਲ ਲੈ ਕੇ ਗਏ ਨੇ, ਇਸ ਦੀ ਵੀ ਉਹਨਾਂ ਨੇ ਸ਼ਰੇਆਮ ਧੱਜੀਆਂ ਤੇ ਉਲੰਘਣਾ ਕੀਤੀ ਆ। ਵਿਧਾਇਕ ਵੱਲੋਂ ਸਾਂਝੀ ਕੀਤੀ ਗਈ ਵੀਡੀਓ ਤੇ ਸਵਾਲ ਖੜੇ ਹੋਣ ਲੱਗ ਪਏ ਨੇ ਤੇ ਚੋਣ ਕਮਿਸ਼ਨ ਤੇ ਵੀ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ ਔਰ ਜਿਹੜਾ ਉੱਥੇ ਚੋਣ ਅਮਲਾ ਸਟਾਫ ਸੀ, ਉਹਨਾਂ ਤੇ ਵੀ ਕਾਰਵਾਈ ਹੋਣੀ ਲਾਜ਼ਮੀ ਹੋ ਸਕਦੀ ਆ। ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਣ ਤੋਂ ਬਾਅਦ ਵਿਧਾਇਕ ਨੀਨਾ ਮਿੱਤਲ ਨੇ ਚਾਹੇ ਵੀਡੀਓ ਕੁਝ ਸਮੇਂ ਬਾਅਦ ਡਿਲੀਟ ਕਰ ਦਿੱਤੀ ਸੀ, ਲੇਕਿਨ ਸਵਾਲਾਂ ਦੇ ਤੇ ਵਿਵਾਦਾਂ ਦੇ ਵਿੱਚ ਉਹ ਆਪਣੇ ਆਪ 'ਚ ਹੀ ਉਹਨਾਂ ਨੇ ਮੁਸੀਬਤ 'ਚ ਪਾ ਲਿਆ। ਉੱਥੇ ਹੀ ਜ਼ਿਲ੍ਹਾ ਚੋਣ ਅਧਿਕਾਰੀ ਕਮ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਨੇ ਕਿਹਾ ਕਿ ਪੋਲਿੰਗ ਬੂਥ ਦੇ ਅੰਦਰ ਮੋਬਾਈਲ ਲੈ ਕੇ ਜਾਣ ਦੀ ਆਗਿਆ ਨਹੀਂ ਸੀ ਤੇ ਨਾ ਹੀ ਕਿਸੇ ਨੂੰ ਵੀ, ਚਾਹੇ ਕੋਈ ਆਮ ਵੋਟਰ ਹੈ, ਚਾਹੇ ਉਹ MLA, ਚਾਹੇ ਉਹ ਮੰਤਰੀ ਹੈ, ਚਾਹੇ ਮੁੱਖ ਮੰਤਰੀ, ਕੋਈ ਵੀ ਅਜਿਹਾ ਕਰਕੇ ਕਾਨੂੰਨ ਦੀਆਂ ਧੱਜੀਆਂ ਨਹੀਂ ਉਡਾ ਸਕਦਾ। ਲੇਕਿਨ ਅਗਰ ਅਜਿਹਾ ਮਾਮਲਾ ਵਾਪਰਿਆ ਤਾਂ ਇਸ ਦੀ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਊਗੀ। ਨੀਨਾ ਮਿੱਤਲ ਨੇ ਜਿੱਥੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ, ਉੱਥੇ ਹੀ ਉਹਨਾਂ ਨੇ ਟਵੀਟ ਦੇ ਵਿੱਚ ਲਿਖਿਆ, ਮੁੱਖ ਮੰਤਰੀ bhagwant mann ਜੀ ਦੇ ਸੰਸਦ ਦੇ ਵਿੱਚ bhagwant mann ਆਪ 13-0 ਦੀ ਮੁਹਿੰਮ ਦੀ ਹੋਈ ਹਲਕਾ ਰਾਜਪੁਰੇ ਵਿਖੇ ਆਪ ਉਮੀਦਵਾਰ ਬਲਬੀਰ ਸਿੰਘ ਦੇ ਹੱਕ ਵਿੱਚ ਸ਼ੁਰੂਆਤ। ਉਹਨਾਂ ਨੇ ਇੱਕ ਵੀਡੀਓ ਵੀ ਪਾਈ ਹੈ ਔਰ ਇੱਕ ਉਹਨਾਂ ਨੇ ਉਸ ਨਿਸ਼ਾਨ ਤੇ ਉਂਗਲ ਦਬਾਉਂਦੇ ਵੀ ਦਿਖਾਇਆ ਗਿਆ ਜਿੱਥੇ aam aadmi party ਦੇ ਉਮੀਦਵਾਰ ਬਲਬੀਰ ਸਿੰਘ ਜੋ ਕੈਬਨਿਟ ਮੰਤਰੀ ਨੇ, ਤੇ ਹੁਣ ਧੱਜੀਆਂ ਉਡਾ ਦਿੱਤੀਆਂ ਨੇ ਨੀਨਾ ਮਿੱਤਲ ਨੇ। ਨੀਨਾ ਮਿੱਤਲ ਦੀ ਇਸ ਕਾਰਵਾਈ ਤੇ ਸਵਾਲ ਖੜੇ ਹੋਣ ਲੱਗ ਪਏ ਨੇ ਕਿ ਆਖਰ ਇਸ ਵਿਧਾਇਕ ਨੇ ਕਾਨੂੰਨ ਦੀਆਂ ਧੱਜੀਆਂ ਕਿਉਂ ਉਡਾਈਆਂ, ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਕਿਉਂ ਧੱਜੀਆਂ ਉਡਾਈਆਂ, MLA ਹੋਣ ਦਾ ਕਿਸ ਤਰ੍ਹਾਂ ਇਸ ਬੀਬੀ ਨੂੰ ਹੰਕਾਰ ਸੀ ਕਿ ਉਹਨਾਂ ਨੇ ਇਹ ਵੀ ਨਹੀਂ ਸਮਝਿਆਗਾ ਕਿ ਉਹ ਵੋਟ ਪਾ ਰਹੇ ਨੇ, ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ, ਲੇਕਿਨ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਇਸ ਵਿਧਾਇਕ ਵੱਲੋਂ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਕਿ ਅਜਿਹੇ ਹੰਕਾਰੀ ਕਿਸਮ ਦੇ MLA ਜਿਹੜੇ ਲੋਕਾਂ ਨੇ ਚੁਣ ਕੇ ਭੇਜੇ ਨੇ, ਉਹ ਕਿਵੇਂ ਕਾਨੂੰਨ ਨੂੰ ਟਿੱਚ ਜਾਣਦੇ ਨੇ। ਇਹਨੂੰ ਗਲਤੀ ਨਹੀਂ ਕਿਹਾ ਜਾ ਸਕਦਾ, ਇਹਨੂੰ ਇੱਕ ਸ਼ਰਾਰਤ ਤੇ ਸਾਜ਼ਿਸ਼ ਕਿਹਾ ਜਾ ਸਕਦਾ ਕਿ MLA ਦੇ ਸੋਸ਼ਲ ਮੀਡੀਆ ਤੇ ਉਹਨੇ ਪੇਜ ਤੇ ਪਾਈ ਹੈ, ਜਿੱਥੇ ਉਹਨਾਂ ਦੇ ਇੱਕ ਵੱਡੀ ਗਿਣਤੀ ਦੇ ਵਿੱਚ ਫੈਨ ਫੋਲੋਵਰ ਨੇ। ਇਸੇ ਕਰਕੇ ਉਹਨਾਂ ਨੇ ਜਾਣਬੁੱਝ ਕੇ ਕਾਰਵਾਈ ਕੀਤੀ ਹੈ ਤਾਂ ਜੋ ਇਲਾਕੇ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਨੀਨਾ ਮਿੱਤਲ ਨੇ ਵੋਟ ਕਿਹਨੂੰ ਪਾਈ। ਹਾਲਾਂਕਿ ਲਾਜ਼ਮੀ ਤੌਰ ਤੇ ਉਹਨਾਂ ਨੇ ਆਪਣੇ ਹੀ ਉਮੀਦਵਾਰ ਨੂੰ ਵੋਟ ਪਾਉਣੀ ਸੀ, ਪਰ ਇਹ ਸ਼ਰੇਆਮ ਧੱਜੀਆਂ ਨੇ, ਗਲਤ ਨੇ। ਇਹ ਉਹਨਾਂ ਦੇ 42,000 ਫੋਲੋਵਰ ਨੇ ਨੀਨਾ ਮਿੱਤਲ ਦੇ, ਜਿੱਥੇ ਉਹਨਾਂ ਨੇ ਫੋਟੋ ਅਰਵਿੰਦ ਕੇਜਰੀਵਾਲ ਦੀ ਲਾਈ ਹੋਈ ਹੈ ਕਿ ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ। ਇਹ ਸਾਰੇ aam aadmi party ਦੇ ਲੀਡਰ ਨੇ ਫੋਟੋ ਲਾਈਆਂ, ਲੇਕਿਨ ਵੀਡੀਓ ਪਾ ਕੇ ਉਸ ਤੋਂ ਬਾਅਦ ਡਿਲੀਟ ਕਰਨਾ ਇਹ ਆਪਣੇ ਆਪ 'ਚ ਕੀਤੇ ਜੁਰਮ ਨੂੰ ਛੁਪਾਉਣਾ ਹੈਗਾ। ਲੇਕਿਨ ਹੁਣ ਵਿਵਾਦਾਂ ਦੇ ਵਿੱਚ ਆ ਨੀਨਾ ਮਿੱਤਲ ਕਿ ਕਿਵੇਂ ਇੱਕ MLA, ਚੁਣੇ ਹੋਏ MLA ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਹਾਲਾਂਕਿ ਜਿਹੜੇ ਜਿੱਤੇ ਹੋਏ MLA ਨੇ ਉਹ ਕਾਨੂੰਨ ਬਣਾਉਂਦੇ ਨੇ ਤੇ ਕਾਨੂੰਨ ਨੂੰ ਟਿੱਚ ਜਾਣਨ ਵਾਲੀ ਇਹ ਵਿਧਾਇਕ ਦੀ ਥਾਂ ਥਾਂ ਹੁਣ ਸ਼ਰੇਆਮ ਕਾਨੂੰਨ ਉਡਾਉਣ ਦੇ ਧੱਜੀਆਂ ਨੂੰ ਲੈ ਕੇ ਲੋਕ ਸਵਾਲ ਖੜੇ ਕਰ ਰਹੇ ਨੇ। ਹੁਣ ਦੇਖਦੇ ਹਾਂ ਕਿ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਕੀ ਆਖਦੀਆਂ ਨੇ ਕਿ ਅਗਰ ਕੋਈ ਵੀ ਆਮ ਬੰਦਾ ਹੋਵੇ, ਚਾਹੇ ਉਹ MLA ਹੋਵੇ ਚਾਹੇ ਮੰਤਰੀ, ਅਗਰ ਵੋਟ ਪਾ ਕੇ ਇਹ ਦੱਸਦਾ ਕਿ ਮੈਂ ਇਸ ਉਮੀਦਵਾਰ ਨੂੰ ਵੋਟ ਪਾਈ ਹੈ, ਕੀ ਉਹਦੀ ਵੋਟ ਰੱਦ ਹੋ ਸਕਦੀ ਜਾਂ ਉਸਦੇ ਕੋਈ ਖਿਲਾਫ ਕਾਰਵਾਈ ਹੋ ਸਕਦੀ ਹੈ? ਔਰ ਸਭ ਤੋਂ ਵੱਡੀ ਗੱਲ, ਜਿਹੜਾ ਉੱਥੇ ਚੋਣ ਅਮਲਾ ਸਟਾਫ ਆ, ਉਹਨਾਂ ਨੇ ਵੱਡੀ ਗਲਤੀ ਕੀਤੀ ਹੈ ਕਿ MLA ਕੋਲ ਫੋਨ ਸੀ ਤੇ MLA ਨੂੰ ਫੋਨ ਲਿਜਾਣ ਤੋਂ ਕਿਉਂ ਨਹੀਂ ਰੋਕਿਆ ਗਿਆ। ਹੋ ਸਕਦਾ ਕਿ ਉਹਨਾਂ ਨੂੰ ਡਰ ਹੋਵੇ MLA ਦਾ, ਕਿਉਂਕਿ MLA ਇਲਾਕੇ ਦੇ MLA ਨੇ, ਕਿਉਂਕਿ ਜਦੋਂ ਤੁਸੀਂ ਅਜਿਹੇ ਕਿਸੇ MLA ਨੂੰ ਗਲਤੀ ਕਰਨ ਤੋਂ ਰੋਕਦੇ ਹੋ ਤੇ ਬਾਅਦ 'ਚ ਤੁਹਾਡੇ ਜਿਹੜੀਆਂ ਬਦਲੀਆਂ ਨੇ ਉਹ ਦੂਰ ਦੁਰਾਡੇ MLA ਕਰ ਦਿੰਦੇ ਨੇ, ਕਿਉਂਕਿ MLA ਦੀ ਸਰਕਾਰ ਆ। ਇਸੇ ਕਰਕੇ ਇਹਨਾਂ ਨੇ, ਨੀਨਾ ਮਿੱਤਲ ਨੇ ਕਾਨੂੰਨ ਨੂੰ ਟਿੱਚ ਜਾਣਿਆ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab, ਔਰ ਅੱਜ ਪੂਰੇ ਦਿਨ ਚੋਣ ਨੂੰ ਲੈ ਕੇ ਜਿਹੜੀਆਂ ਗਤੀਵਿਧੀਆਂ ਹੋਣਗੀਆਂ ਤੁਹਾਡੇ ਨਾਲ ਪਲ ਪਲ ਸਾਂਝੀ ਕਰਦੇ ਰਹਾਂਗੇ। ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।